ਦੈਨਿਕ Savera TV ਤੇ ਮੈਂ ਹਾਂ ਤਾਨਿਆ। ਲਗਾਤਾਰ ਅਸੀਂ ਤੁਹਾਨੂੰ Rajvir Jawanda ਨਾਲ ਜੁੜੀਆਂ ਅਪਡੇਟ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਮੈਡੀਕਲ ਬੁਲੇਟਿਨ ਜੋ ਡਾਕਟਰਸ ਦੇ ਵੱਲੋਂ ਪੇਸ਼ ਕੀਤੇ ਜਾ ਰਹੇ ਨੇ, ਉਹ ਵੀ ਤੁਹਾਨੂੰ ਪਲ ਪਲ ਦੀ ਖਬਰ ਅਸੀਂ ਤੁਹਾਨੂੰ ਪਹੁੰਚਾ ਰਹੇ ਹਾਂ। ਤੇ ਹੁਣ ਇੱਕ ਨਵਾਂ ਬੁਲੇਟਿਨ ਜਿਹੜਾ, ਨਵੀਂ ਸਟੇਟਮੈਂਟ ਜਿਹੜੀ ਹੈ ਡਾਕਟਰਸ ਦੀ, ਉਹ ਸਾਹਮਣੇ ਆ ਚੁੱਕੀ ਹੋਈ ਹੈ। ਦੱਸ ਦਈਏ ਕਿ ਸਾਡੇ ਨਾਲ ਸਾਡੇ ਸਹਿਯੋਗੀ ਅਰਸ਼ਦੀਪ ਜੁੜ ਚੁੱਕੇ ਨੇ। ਅਰਸ਼ਦੀਪ, ਤੁਸੀਂ ਉੱਥੇ ਹਸਪੀਟਲ 'ਚ ਖੜੇ ਹੋ, ਕੀ ਅਪਡੇਟ ਹੈ ਇਸ ਟਾਈਮ?
ਬਿਲਕੁਲ ਤਾਨਿਆ, ਅਜੇ ਵੀ ਰਾਜਵੀਰ ਜੋ ਨੇ ਉਹ ਲਾਈਫ ਸਪੋਰਟ ਤੇ ਨੇ। ਜੋ Fortis Hospital ਵੱਲੋਂ ਮੈਡੀਕਲ ਬੁਲੇਟਿਨ ਜੋ ਹੈ ਉਹ ਜਾਰੀ ਕੀਤਾ ਗਿਆ, ਉਸ ਮੁਤਾਬਕ ਜੋ ਹੈ ਰਾਜਵੀਰ ਅਜੇ ਵੀ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸਿਸ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਨੇ। ਉਹਨਾਂ ਦਾ ਜਿਹੜਾ ਬ੍ਰੇਨ ਹੈ ਉਸ ਦੀ ਕੰਡੀਸ਼ਨ ਜੋ ਹੈ ਕਾਫੀ ਸੀਰੀਅਸ ਹੈ। ਪਹਿਲੇ ਦਿਨ ਤੋਂ ਹੀ ਅਸੀਂ ਇਹ ਸੁਣ ਰਹੇ ਹਾਂ ਕਿ ਬ੍ਰੇਨ 'ਚ ਜੋ ਹੈ ਆਕਸੀਜਨ ਨਹੀਂ ਪਹੁੰਚੀ। ਸ਼ੁਰੂਆਤ ਦੇ ਵਿੱਚ ਉਹਨਾਂ ਜੋ ਫਰਸਟ ਏਡ ਸੀ ਉਹ ਠੀਕ ਤਰੀਕੇ ਨਾਲ ਨਹੀਂ ਦਿੱਤਾ ਗਿਆ ਤੇ ਲਗਾਤਾਰ ਰਾਜਵੀਰ ਦੀ ਹਾਲਤ ਜੋ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਤੇ ਅਜੇ ਤੱਕ ਡਾਕਟਰਸ ਤੋਂ ਕੋਈ ਬਹੁਤ ਵੱਡੀ ਇੰਪਰੂਵਮੈਂਟ ਜੋ ਹੈ ਰਾਜਵੀਰ ਦੀ ਹਾਲਤ ਦੇ ਵਿੱਚ ਵਿਖਾਈ ਨਹੀਂ ਦਿੱਤੀ ਤੇ ਸਿਚੁਏਸ਼ਨ ਲਗਾਤਾਰ ਕ੍ਰਿਟੀਕਲ ਬਣੀ ਹੋਈ ਹੈ। ਕੱਲ ਵੀ ਜਿਹੜਾ ਮੈਡੀਕਲ ਬੁਲੇਟਿਨ ਆਇਆ ਸੀ, ਉਸ ਦੇ ਵਿੱਚ ਕਾਫੀ ਵਿਸਥਾਰ ਦੇ ਵਿੱਚ ਚੀਜ਼ਾਂ ਕੁਝ ਲਿਖੀਆਂ ਗਈਆਂ ਸਨ। ਉਸ ਦੇ ਵਿੱਚ ਇੱਕ ਤਾਂ ਇਹ ਗੱਲ ਕਹੀ ਗਈ ਸੀ ਕਿ ਬ੍ਰੇਨ ਦੀ ਇੱਕ ਗੱਲ ਕੀਤੀ ਗਈ ਸੀ ਤੇ ਦੂਜਾ ਇਹ ਕਿਹਾ ਗਿਆ ਸੀ ਕਿ ਕਈ ਜਿਹੜੇ ਰਾਜਵੀਰ ਦੇ ਹਿੱਸੇ ਨੇ ਉਹ ਜ਼ਿਆਦਾ ਕਮਜ਼ੋਰ ਹੋ ਗਏ ਨੇ, ਜੋ ਸੱਟਾਂ ਰਾਜਵੀਰ ਨੂੰ ਲੱਗੀਆਂ ਨੇ ਤੇ ਰਾਜਵੀਰ ਨੂੰ ਲੰਬੇ ਸਮੇਂ ਤੱਕ ਵੈਂਟੀਲੇਟਰ ਤੇ ਰੱਖਣ ਦੀ ਜ਼ਰੂਰਤ ਹੈ। ਕੱਲ ਜਦੋਂ ਕਈ ਆਰਟਿਸਟ ਵੱਲੋਂ ਜਦੋਂ ਵੀਡੀਓ ਪਾਈ ਗਈ, ਜਦੋਂ ਕੰਵਰ ਗਰੇਵਾਲ ਤੇ ਹੋਰ ਜਿਹੜੇ ਹੋਰ ਸਾਥੀ ਉਹਨਾਂ ਦੇ ਕਲਾਕਾਰ ਨੇ ਇੱਕ ਵੀਡੀਓ ਪਾਉਂਦੇ ਨੇ ਤੇ ਉਸਨੇ ਕਾਫੀ ਪੈਨਿਕ ਕ੍ਰੀਏਟ ਕੀਤਾ ਜਦੋਂ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਜ ਦੀ ਰਾਤ ਜੋ ਹੈ ਕਾਫੀ ਕ੍ਰਿਟੀਕਲ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਕਈਆਂ ਨੇ ਨੈਗੇਟਿਵ ਖਬਰ ਚਲਾਣੀ ਸ਼ੁਰੂ ਕਰ ਦਿੱਤੀ ਰਾਜਵੀਰ ਦੀ ਸਿਹਤ ਨੂੰ ਲੈ ਕੇ, ਤੇ ਫਿਰ ਉਹਨਾਂ ਨੂੰ ਇੱਕ ਹੋਰ ਵੀਡੀਓ ਜੋ ਹੈ ਉਹ ਜਾਰੀ ਕਰਨੀ ਪਈ, ਕਿਉਂਕਿ ਬਹੁਤ ਨੈਗੇਟਿਵਿਟੀ ਜੋ ਹੈ ਉਹ ਜੋ ਹੈ ਹੋਰ ਪਰਿਵਾਰ ਨੂੰ ਜਾਂ ਸਾਥੀ ਕਲਾਕਾਰ ਜਾਂ ਹੋਰ ਚਾਹਣ ਵਾਲਿਆਂ ਨੂੰ ਨੈਗੇਟਿਵ ਨਿਰਾਸ਼ਾ ਦਿੰਦੀ ਹੈ। ਤੇ ਲਗਾਤਾਰ ਸਾਥੀ ਕਲਾਕਾਰ ਇਹੀ ਕਹਿ ਰਹੇ ਨੇ ਕਿ ਅਗਰ ਅਸੀਂ ਪੋਜ਼ਿਟਿਵ ਗੱਲ ਕਰਾਂਗੇ, ਵਾਹਿਗੁਰੂ ਦਾ ਨਾਮ ਲਵਾਂਗੇ, ਅਰਦਾਸ ਕਰਾਂਗੇ, ਤਾਂ ਇਹ ਗੱਲਾਂ ਜੋ ਨੇ ਰਾਜਵੀਰ ਨੂੰ ਵੀ ਊਰਜਾ ਦਿੰਦੀਆਂ ਨੇ ਤੇ ਦੇ ਰਹੀਆਂ ਨੇ ਪਹਿਲੇ ਦਿਨ ਤੋਂ। ਪਰ ਹਾਲਾਂਕਿ ਨਿਊਰੋਲੋਜੀਕਲ ਸਥਿਤੀ ਜੋ ਹੈ, ਜੋ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਦਿਮਾਗੀ ਸਰਗਰਮੀ ਜੋ ਹੈ ਰਾਜਵੀਰ ਦੀ ਉਹ ਬਹੁਤ ਘੱਟ ਹੈ। ਕੋਈ ਬਹੁਤ ਵੱਡਾ ਸੁਧਾਰ ਰਾਜਵੀਰ ਦੀ ਸਿਹਤ ਦੇ ਵਿੱਚ ਅਜੇ ਤੱਕ ਦੇਖਣ ਨੂੰ ਨਹੀਂ ਮਿਲ ਰਿਹਾ। ਤੇ ਜਿਹੜੀ ਰੀੜ੍ਹ ਦੀ ਹੱਡੀ ਦੀ MRI ਜੋ ਕੱਲ ਮੈਡੀਕਲ ਬੁਲੇਟਿਨ ਆਇਆ ਸੀ, ਉਸ ਵਿੱਚ ਇਹ ਕਿਹਾ ਗਿਆ ਸੀ ਕਿ ਰੀੜ੍ਹ ਦੀ ਹੱਡੀ ਦੀ MRI 'ਚ ਗਰਦਨ ਤੇ ਪਿੱਠ 'ਚ ਗੰਭੀਰ ਨੁਕਸਾਨ ਸਾਹਮਣੇ ਆਏ ਨੇ ਤੇ ਚਾਰ ਅੰਗਾਂ 'ਚ ਵੱਡੀ ਕਮਜ਼ੋਰੀ ਹੈ। ਤੇ ਉਹੀ ਵਾਰ-ਵਾਰ ਕਿ ਅਰਦਾਸ ਕਰੋ ਕਿ ਰਾਜਵੀਰ ਛੇਤੀ ਠੀਕ ਹੋਣ। ਤੇ ਨਾਲੇ ਤਾਨਿਆ, ਅਸੀਂ ਹਸਪੀਟਲ 'ਚ ਵੀ ਦੇਖਦੇ ਹਾਂ ਕਿ ਲੋਕ, ਆਮ ਲੋਕ ਆ ਰਹੇ ਨੇ, ਤਾਂ ਉਹਨਾਂ ਦੇ ਸਾਥੀ ਕਲਾਕਾਰ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਖੜੇ ਨੇ। ਅਸੀਂ ਦੇਖ ਰਹੇ ਕਿ ਕਦੀ ਕੋਈ ਆ ਰਿਹਾ, ਕੋਈ ਉੱਥੇ ਮੌਜੂਦ ਹੈ, ਕਿਉਂਕਿ ਪਰਿਵਾਰ ਨੂੰ ਇਸ ਵਕਤ ਹੌਸਲੇ ਦੀ ਜ਼ਰੂਰਤ ਹੈ ਤੇ ਉਹ ਜੋ ਹੈ ਪੂਰੀ ਡਿਊਟੀ ਉਹਨਾਂ ਦੇ ਸਾਥੀ ਕਲਾਕਾਰ ਨਿਭਾ ਰਹੇ ਨੇ ਤੇ ਆਮ ਲੋਕ ਵੀ ਉੱਥੇ ਪਹੁੰਚ ਰਹੇ ਨੇ ਫੋਰਟਿਸ ਹਸਪਤਾਲ ਹਾਲ ਜਾਣਨ ਦੇ ਲਈ ਕਿ ਕੋਈ ਇੰਪਰੂਵਮੈਂਟ ਹੈ। ਉੱਥੇ ਪਾਠ ਕਰਨ ਬੈਠ ਜਾਂਦੇ ਨੇ, ਫਿਰ ਇਹ ਦੱਸਦੇ ਅਸੀਂ ਹੁਣੇ ਅਰਦਾਸ ਕਰਕੇ ਆਏ ਹਾਂ, ਅਸੀਂ ਅਰਦਾਸ ਕਰਨ ਜਾ ਰਹੇ ਹਾਂ। ਸੋ ਇਸ ਤਰ੍ਹਾਂ ਦਾ ਮਾਹੌਲ ਹੈ ਰਾਜਵੀਰ ਨੂੰ ਲੈ ਕੇ, ਸਭ ਦੀਆਂ ਨਿਗਾਹਾਂ ਇਸ ਤੇ ਟਿਕੀਆਂ ਨੇ, ਛੇਤੀ ਛੇਤੀ ਰਾਜਵੀਰ ਜੋ ਨੇ ਉਹ ਸਿਹਤਯਾਬ ਹੋਣ।
ਜੀ, ਅਸੀਂ ਦੇਖ ਰਹੇ ਹਾਂ ਵਿਦੇਸ਼ਾਂ 'ਚੋਂ ਬਹੁਤ ਵੀਡੀਓਜ਼ ਆ ਰਹੀਆਂ ਜਿੱਥੇ ਪਾਠ ਚੱਲ ਰਿਹਾ, ਬੀਬੀਆਂ ਅਰਦਾਸ ਕਰ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਪਾਠ ਕਰਵਾਏ ਜਾ ਰਹੇ ਨੇ ਤੇ ਲਗਾਤਾਰ ਜਿਹੜੀ ਹੈ ਕਿ ਮਤਲਬ ਸਭ ਅਰਦਾਸ ਕਰ ਰਹੇ ਕਿ Rajvir Jawanda ਜਿਹੜੇ ਨੇ ਉਹ ਛੇਤੀ ਠੀਕ ਹੋ ਜਾਣ, ਛੇਤੀ ਖੜੇ ਹੋ ਜਾਣ, ਇੱਕਦਮ ਹੀ ਬਸ ਕੋਈ ਚਮਤਕਾਰ ਹੋ ਜਾਵੇ ਕਿ ਇੱਕ ਮਿਰੇਕਲ ਹੋ ਜਾਵੇ ਕਿ ਬਹੁਤ ਜ਼ਿਆਦਾ ਉਮੀਦਾਂ ਲਗਾਈਆਂ ਜਾ ਰਹੀਆਂ ਨੇ। ਲੇਕਿਨ ਜਿਹੜੀ ਰਿਪੋਰਟ ਸਾਹਮਣੇ ਆ ਰਹੀ ਹੈ ਉਹ ਕੁਝ ਹੋਰ ਹੀ ਦੱਸ ਰਹੀ ਹੈ। ਮੈਂ ਇੱਕ ਹੋਰ ਪੁੱਛਣਾ ਚਾਹੂੰਗੀ, ਜਿਹੜੀ ਰਾਤੀ ਪਹਿਲੇ ਤਾਂ ਵੀਡੀਓ ਸਾਂਝੀ ਕਰ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਸਭ ਨੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਜਿਹੜੀ ਹਾਰਟ ਹੈ ਉਹ ਸਟੇਬਲ ਹੈ, ਹੁਣ ਹਾਰਟ ਬੀਟ ਜਿਹੜੀ ਹੈ ਸਟੇਬਲ ਜਾ ਰਹੀ ਹੈ, ਉਹਦੇ ਤੇ ਕੋਈ ਅਪਡੇਟ ਹੈ?
ਬਿਲਕੁਲ, ਜਦੋਂ ਪਹਿਲੀ ਵੀਡੀਓ ਪਾਈ ਗਈ ਉਸ ਬਹੁਤ ਪੈਨਿਕ ਕ੍ਰੀਏਟ ਕੀਤਾ, ਕਿਉਂਕਿ ਇੱਕ ਮੈਸੇਜ ਲਗਾਇਆ ਜਾਂਦਾ ਸਾਰੇ ਕਲਾਕਾਰ ਨੂੰ ਕਿ ਇਸ ਤਰ੍ਹਾਂ ਤੁਸੀਂ ਅਰਦਾਸ ਦੇ ਲਈ ਵੀਡੀਓ ਜੋ ਹੈ ਉਹ ਸ਼ੇਅਰ ਕਰੋ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕਲਾਕਾਰ ਉੱਥੇ ਪਹੁੰਚਦੇ ਨੇ, ਕਿਉਂਕਿ ਇੱਕ ਪੈਨਿਕ ਵਾਲਾ ਮਾਹੌਲ ਹੋ ਜਾਂਦਾ ਹੈ, ਕਿਉਂਕਿ ਜਦੋਂ ਇਹ ਵੀਡੀਓ ਹੀ ਸਾਹਮਣੇ ਆਉਂਦੀ ਹੈ ਤੇ ਕਈ ਲੋਕਾਂ ਦੇ ਮਨ ਚ ਆਉਂਦਾ ਕਿ ਐਸਾ ਕੀ ਹੋ ਗਿਆ ਕਿ ਤੁਸੀਂ ਕਹਿ ਰਹੇ ਕਿ ਅੱਜ ਦੀ ਰਾਤ ਜੋ ਹੈ ਬਹੁਤ ਕ੍ਰਿਟੀਕਲ ਹੈ। ਪਹਿਲੇ ਦਿਨ ਤੋਂ ਤਾਂ ਰਾਜਵੀਰ ਦੀ ਹਾਲਤ ਕ੍ਰਿਟੀਕਲ ਬਣੀ ਹੋਈ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵੀਡੀਓ ਪਾਣੀ ਪੈਂਦੀ ਹੈ ਤੇ ਫਿਰ ਕੁਝ ਨਾ ਕੁਝ ਇੰਪਰੂਵਮੈਂਟ, ਕਿਉਂਕਿ ਹੁਣ ਅਸੀਂ ਡਾਕਟਰਸ ਵੀ ਪੂਰੀ ਗੱਲ ਤਾਂ ਨਹੀਂ ਦੱਸ ਰਹੇ, ਅੰਦਰ ਜੋ ਚੀਜ਼ਾਂ ਚੱਲ ਰਹੀਆਂ, ਜੋ ਮੈਡੀਕਲ ਬੁਲੇਟਿਨ ਆ ਰਿਹਾ, ਅਸੀਂ ਉਸ ਦੇ ਬਿਨਾਂ ਤੇ ਹੀ ਚੱਲ ਰਹੇ ਹਾਂ। ਤੇ ਫਿਰ ਬਹੁਤ ਸਾਰੇ ਕਲਾਕਾਰ, ਮਨਕੀਰਤ ਔਲਖ ਨੇ ਪਾਇਆ, ਐਮੀ ਵਿਰਕ ਨੇ ਪਾਇਆ ਕਿ ਉਹਨਾਂ ਦੀ ਜੋ ਹਾਰਟ ਬੀਟ ਹੈ ਉਹ ਸਟੇਬਲ ਹੈ, ਕਿਉਂਕਿ ਇਲਾਜ ਅਜੇ ਹੋਣਾ ਹੈ। ਸੋ ਇਲਾਜ ਚੱਲ ਰਿਹਾ, ਉਹਦੇ ਲਈ ਹਾਰਟ ਬੀਟ ਸਟੇਬਲ ਹੋਣਾ ਬਹੁਤ ਜ਼ਰੂਰੀ ਹੈ। ਇੱਕ ਪੋਜ਼ਿਟਿਵ ਮੈਸੇਜ ਜੋ ਹੈ, ਪੋਜ਼ਿਟਿਵਿਟੀ ਦੀ ਵਾਰ-ਵਾਰ ਗੱਲ ਹੋ ਰਹੀ ਹੈ ਤਾਨੀਆ ਇੱਥੇ ਕਿ ਮਤਲਬ ਪਰਿਵਾਰ ਵਾਲੇ ਵੀ ਇਸ ਵਕਤ ਹੌਸਲਾ ਰੱਖ ਕੇ ਬੈਠੇ ਹੋਏ ਨੇ। ਇੱਕ ਮਾਂ ਦੇ ਲਈ ਬਹੁਤ ਮੁਸ਼ਕਲ ਹੈ ਆਪਣੇ ਬੇਟੇ ਨੂੰ ਇਸ ਹਾਲਾਤ ਦੇ ਵਿੱਚ ਦੇਖਣਾ, ਪਤਨੀ ਦੇ ਲਈ, ਬੱਚਿਆਂ ਦੇ ਲਈ, ਉਹਨਾਂ ਸਾਥੀਆਂ ਦੇ ਲਈ ਜੋ ਲਗਾਤਾਰ ਰਾਜਵੀਰ ਨਾਲ ਕੰਮ ਕਰ ਰਹੇ, ਬਚਪਨ ਦੇ ਦੋਸਤ ਉੱਥੇ ਪਹੁੰਚੇ ਹੋਏ ਨੇ। ਸੋ ਇੱਕ ਕਿ ਉਹੀ ਹੈ ਕਿ ਬਹੁਤ ਜ਼ਿਆਦਾ ਮੈਡੀਕਲ ਬੁਲੇਟਿਨ ਦੇ ਵਿੱਚ ਬਹੁਤ ਵੱਡੀ ਕੋਈ ਇੰਪਰੂਵਮੈਂਟ ਨਜ਼ਰ ਨਹੀਂ ਆ ਰਹੀ। ਅਸੀਂ ਹਰ ਰੋਜ਼ ਦਾ ਮੈਡੀਕਲ ਬੁਲੇਟਿਨ ਇਹੀ ਪੜ੍ਹ ਰਹੇ ਹਾਂ ਕਿ ਡਾਕਟਰ ਕਹਿ ਰਹੇ ਨੇ ਹਾਲਤ ਕ੍ਰਿਟੀਕਲ ਹੈ, ਕੋਈ ਇੰਪਰੂਵਮੈਂਟ ਨਹੀਂ ਹੈ। ਸੋ ਇਸ ਦੇ ਵਿੱਚ ਇਹੀ ਹੈ ਕਿ ਕੋਈ ਚਮਤਕਾਰ ਹੋਵੇ, ਅਰਦਾਸਾਂ ਜੋ ਨੇ ਉਸ ਨੂੰ ਬੂਰ ਪਵੇ। ਕਹਿੰਦੇ ਨੇ ਵਾਹਿਗੁਰੂ ਜੋ ਹੈ 24 ਘੰਟਿਆਂ 'ਚ ਕੋਈ ਨਾ ਕੋਈ ਗੱਲ ਤਾਂ ਪੁਗਾਉਂਦਾ ਹੀ ਹੈ, ਸੁਣਦਾ ਹੀ ਹੈ। ਸੋ ਇਸੇ ਦੇ ਆਸਰੇ ਜੋ ਹੈ ਰਾਜਵੀਰ ਦਾ ਪਰਿਵਾਰ, ਸਾਥੀ ਕਲਾਕਾਰ, ਚਾਹੁਣ ਵਾਲੇ ਹਰ ਪੰਜਾਬੀ ਜੋ ਹੈ ਇਸੇ ਆਸਰੇ ਦੇ ਤੇ ਪਾਠ ਹੋ ਰਹੇ ਨੇ, ਜਿਵੇਂ ਤੁਸੀਂ ਵੀ ਦੱਸਿਆ ਕਿ ਵਿਦੇਸ਼ਾਂ 'ਚ ਵੀ ਪਾਠ ਚੱਲ ਰਹੇ ਨੇ। ਸੋ ਬਸ ਇਹੀ ਕਿਹਾ ਜਾ ਰਿਹਾ ਕਿ ਨੈਗੇਟਿਵ ਜੋ ਹੈ ਰਾਜਵੀਰ ਬਾਰੇ ਕੋਈ ਨਾ ਕੁਝ ਲਿਖੇ, ਨਾ ਕਰੇ, ਨਾ ਕੋਈ ਚਲਾਵੇ ਇਸ ਬਾਰੇ, ਕਿਉਂਕਿ ਅਸੀਂ ਪਹਿਲੇ ਦਿਨ ਦੇਖਿਆ ਬਹੁਤ ਸਾਰੇ ਖਬਰਾਂ ਐਸੀਆਂ ਚੱਲਦੀਆਂ ਨੇ ਜੋ ਪਰਿਵਾਰ ਨੂੰ ਵੀ ਠੇਸ ਪਹੁੰਚਾਉਂਦੀਆਂ ਨੇ। ਉਹ ਇੱਕ ਉਮੀਦ ਦੇ ਨਾਲ ਬੈਠੇ ਨੇ, ਇੱਕ ਆਸ ਦੇ ਨਾਲ ਬੈਠੇ ਨੇ। ਸੋ ਅਜੇ ਵੀ ਕਈ ਲੋਕ ਬਹੁਤ ਕੁਝ ਨੈਗੇਟਿਵ ਲਿਖ ਰਹੇ ਨੇ, ਪਰ ਅਸੀਂ ਜੋ ਹੈ ਜੋ ਡਾਕਟਰਸ ਦਾ ਜੋ ਮੈਡੀਕਲ ਬੁਲੇਟਿਨ ਹੈ ਉਹ ਪਹੁੰਚਾ ਰਹੇ ਆ ਤੇ ਨਾਲੇ ਜੋ ਸਾਥੀ ਕਲਾਕਾਰ, ਕਿਉਂਕਿ ਉਹਨਾਂ ਲਈ ਵੀ ਮੀਡੀਆ ਦੇ ਕੈਮਰੇ ਅੱਗੇ ਗੱਲ ਕਰਨੀ ਬਹੁਤ ਔਖੀ ਹੈ, ਕਿਉਂਕਿ ਉਹ ਆਪਣੇ ਸਾਥੀ ਨੂੰ ਅੰਦਰ ਦੇਖ ਕੇ ਆਉਂਦੇ ਨੇ, ਫਿਰ ਅਸੀਂ ਅੱਗੇ ਮਾਈਕ ਲਗਾ ਕੇ ਉਹਨਾਂ ਦੇ ਪਿੱਛੇ ਭੱਜੀਏ, ਉਹ ਵੀ ਚੰਗਾ ਨਹੀਂ ਲੱਗਦਾ। ਇਸ ਵਕਤ ਜੋ ਹੈ ਅਸੀਂ ਆਫ the record ਹੀ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਕਿ ਸਾਨੂੰ ਥੋੜਾ ਰਾਜਵੀਰ ਦੀ ਸਿਹਤ ਬਾਰੇ ਪਤਾ ਲੱਗੇ। ਸੋ ਉਨੀ ਕੁ ਗੱਲ ਜੋ ਅਸੀਂ ਉਹਨਾਂ ਕੋਲੋਂ ਸੁਣਦੇ ਹਾਂ, ਉਹੀ ਜੋ ਹੈ ਅਸੀਂ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਸੋ ਇਹ ਸੀ ਸਾਡੇ ਨਾਲ ਸਾਡੇ ਅਰਸ਼ਦੀਪ ਸਹਿਯੋਗੀ, ਜੋ ਕਿ Fortis Hospital ਖੜੇ ਨੇ ਔਰ ਪਲ ਪਲ ਦੀ ਅਪਡੇਟ ਸਾਡੇ ਨਾਲ ਸਾਂਝੀ ਕਰ ਰਹੇ ਨੇ। ਦੱਸ ਦਈਏ, ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਮੈਡੀਕਲ ਰਿਪੋਰਟ ਹੁਣ ਆਈ ਹੈ, ਇਸੇ ਦੇ ਨਾਲ ਹੀ ਪੋਜ਼ਿਟਿਵਿਟੀ ਦਾ ਇੱਕ ਮੈਸੇਜ ਜ਼ਰੂਰ ਹੈ ਕਿ ਪੋਜ਼ਿਟਿਵ ਰਹਿਣ ਲਈ ਕਿਹਾ ਗਿਆ ਹੈ ਔਰ ਅਰਦਾਸਾਂ ਕਰਨ ਲਈ ਕਿਹਾ ਗਿਆ ਹੈ, ਲੇਕਿਨ ਜਿਹੜੀ ਡਾਕਟਰਸ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ, ਹਲੇ ਵੀ ਉਹਦੇ ਵਿੱਚ ਹਾਲਤ ਜਿਹੜੀ ਹੈ ਉਹ ਨਾਜ਼ੁਕ ਹੈ, ਕ੍ਰਿਟੀਕਲ ਬਣੀ ਹੋਈ ਹੈ ਔਰ ਫੈਮਿਲੀ ਨੂੰ ਸਪੋਰਟ ਪੂਰੀ ਤਰ੍ਹਾਂ ਚਾਹੀਦੀ ਹੈ। ਇਸੇ ਲਈ ਪੋਜ਼ਿਟਿਵਿਟੀ ਜਿਹੜੀ ਹੈ ਉਹ ਕਾਇਮ ਰੱਖਣ ਲਈ ਕਿਹਾ ਗਿਆ ਹੈ। ਤੇ ਇਸੇ ਦੇ ਨਾਲ ਸਾਡੇ ਨਾਲ ਸਾਡੀ ਟੀਮ ਮੈਂਬਰ ਮਨਪ੍ਰੀਤ ਖੁੱਲਰ ਵੀ ਜੁੜ ਚੁੱਕੇ ਨੇ, ਜੋ ਕਿ Fortis Hospital ਤੋਂ ਤੁਹਾਨੂੰ ਲਾਈਵ ਅਪਡੇਟ ਦੇਣਗੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾਣੇ ਕਿ ਇਸ ਟਾਈਮ ਉੱਥੇ ਕੀ ਹਲਚਲ ਹੋ ਰਹੀ ਹੈ।
ਜੀ ਬਿਲਕੁਲ, ਲਗਾਤਾਰ ਅਸੀਂ ਫੋਰਟਿਸ ਹਸਪਤਾਲ ਤੋਂ ਬਣੇ ਹੋਏ ਹਾਂ ਤਾਂ ਮੈਡੀਕਲ ਬੁਲੇਟਿਨ ਜਿਹੜਾ ਹੈ ਉਹ ਹਰ ਦਿਨ ਜਾਰੀ ਕੀਤਾ ਜਾਂਦਾ ਹੈ Rajvir Jawanda ਦੀ ਹੈਲਥ ਨੂੰ ਲੈ ਕੇ। ਤੇ ਅੱਜ ਪੰਜਵਾਂ ਦਿਨ ਹੈ ਤੇ ਪੰਜਵੇਂ ਦਿਨ ਦੀ ਜਿਹੜੀ ਰਿਪੋਰਟ ਹੈ ਉਹ ਸੇਮ ਚੱਲ ਰਹੀ ਹੈ, ਕੋਈ ਵੀ ਚੇਂਜਸ ਖਾਸ ਨਜ਼ਰ ਨਹੀਂ ਆ ਰਹੇ। ਤੁਹਾਨੂੰ ਰਿਪੋਰਟ ਦੱਸ ਦਿੰਦੇ ਇੱਕ ਵਾਰੀ ਕਿ ਅੱਜ ਦੀ ਰਿਪੋਰਟ Rajvir Jawanda ਦੀ ਕੀ ਕਹਿੰਦੀ ਹੈ। Punjabi singer Rajvir Jawanda remains on the life support under close monitoring by critical care and neurosciences team at Fortis Hospital, Mohali. His neurological status continues to be critical with no significant clinical improvement observed. ਤੇ ਇਹ ਰਿਪੋਰਟ ਜਿਹੜੀ ਹੈ ਅਸੀਂ ਅੱਜ ਤੋਂ 4 ਦਿਨ ਪਹਿਲਾਂ ਵੀ, 3 ਦਿਨ ਪਹਿਲਾਂ, 2 ਦਿਨ ਪਹਿਲਾਂ ਵੀ ਇਹੀ ਸੀਗੀ। ਤੇ ਉਮੀਦਾਂ ਤੇ ਸਾਰੇ ਅਸੀਂ ਬੈਠੇ ਹਾਂ ਔਰ ਅਰਦਾਸਾਂ ਚੱਲ ਰਹੀਆਂ ਨੇ Rajvir Jawanda ਨੂੰ ਲੈ ਕੇ, ਕਿਉਂਕਿ ਅਗਰ ਥੋੜੀ ਬਹੁਤ ਅਸੀਂ Rajvir Jawanda ਦੇ ਵਿੱਚ ਸਟੇਬਿਲਿਟੀ ਦੇਖ ਰਹੇ ਹਾਂ ਤਾਂ ਉਹ ਅਰਦਾਸਾਂ ਦੀ ਜੋ ਹੈ ਸਾਰੀ ਅਰਦਾਸਾਂ ਦਾ ਹੀ ਸਾਰਾ ਰਿਸਪੌਂਡ ਹੈ। ਅਰਦਾਸਾਂ ਕਰਕੇ ਹੀ Rajvir Jawanda ਨੇ ਜੋ ਉਹ ਸਰਵਾਈਵ ਕਰ ਪਾ ਰਹੇ ਨੇ, ਵੈਂਟੀਲੇਟਰ ਸਪੋਰਟ ਤੇ ਨੇ ਚਾਹੇ। ਲੇਕਿਨ ਵੀਡੀਓਜ਼ ਕੁਝ ਐਦਾਂ ਦੀਆਂ ਵੀ ਸਾਹਮਣੇ ਆਉਂਦੀਆਂ ਨੇ ਜੋ ਇੱਕ ਵਾਰੀ 'ਚ ਤਾਂ ਸਭ ਨੂੰ ਝੰਜੋੜ ਦਿੰਦੀਆਂ ਨੇ, ਲੇਕਿਨ ਫਿਰ ਅਪਡੇਟ ਦਿੱਤਾ ਜਾਂਦਾ ਕਿ ਰਾਜਵੀਰ ਫਿਰ ਤੋਂ ਠੀਕ ਹੈ। ਸੋ ਇਹ ਕ੍ਰਿਟੀਕਲ ਜਿਹੜੀ ਰਿਪੋਰਟ ਬਾਰ-ਬਾਰ ਆ ਰਹੀ ਹੈ, ਇਹ ਹਰ ਕਿਸੇ ਨੂੰ ਦੁੱਖ ਤਾਂ ਦੇ ਰਹੀ ਹੈ, ਲੇਕਿਨ ਇੱਕ ਉਮੀਦ ਹੈ ਕਿ ਕੋਈ ਨਾ ਕੋਈ ਮਿਰੈਕਲ ਤਾਂ ਜ਼ਰੂਰ ਹੋਏਗਾ, ਕੋਈ ਨਾ ਕੋਈ ਚਮਤਕਾਰ ਤਾਂ ਜ਼ਰੂਰ ਹੋਏਗਾ, ਕਿਉਂਕਿ ਬਹੁਤ ਸਾਰੀਆਂ ਅਰਦਾਸਾਂ ਰਾਜਵੀਰ ਦੇ ਲਈ ਹੋ ਰਹੀਆਂ ਨੇ। ਮੈਡੀਕਲ ਰਿਪੋਰਟ ਚਾਹੇ ਡਾਕਟਰਸ ਦੇ ਵੱਲੋਂ ਹਰ ਦਿਨ ਕ੍ਰਿਟੀਕਲ ਆ ਰਹੀ ਹੈ, ਨੋ ਇੰਪਰੂਵਮੈਂਟ ਆਬਜ਼ਰਵਡ ਦੀ ਅਸੀਂ ਇੱਕ ਲਾਈਨ ਜਿਹੜੀ ਡੇਲੀ ਲਿਖੀ ਹੋਈ ਆਪਣੀ ਮੈਡੀਕਲ ਰਿਪੋਰਟ ਦੇ ਵਿੱਚ ਦੇਖ ਰਹੇ ਹਾਂ। ਇਹ ਕਿਤੇ ਨਾ ਕਿਤੇ ਸਭ ਨੂੰ ਦੁੱਖ ਦੇ ਰਹੀ ਹੈ, ਲੇਕਿਨ ਇੱਕ ਉਮੀਦ ਤੇ ਵੀ ਅਸੀਂ ਸਾਰੇ ਕਾਇਮ ਹੈਗੇ ਆ। Rajvir Jawanda ਦੀ ਗੱਲ ਕਰੀਏ ਤਾਂ ਅੱਜ ਪੰਜਵਾਂ ਦਿਨ ਹੈ ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਅਸੀਂ ਬਣੇ ਹੋਏ ਹਾਂ। ਉਹਨਾਂ ਦੀ ਜਿਹੜੀ ਡੇਲੀ ਦੀ ਹੈਲਥ ਅਪਡੇਟ ਆ ਉਹ ਅਸੀਂ ਤੁਹਾਨੂੰ ਟਾਈਮ ਟੂ ਟਾਈਮ ਦੇ ਰਹੇ ਹਾਂ। ਤੇ ਵੀਡੀਓਜ਼ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਕਲਾਕਾਰਾਂ ਦੇ ਵੱਲੋਂ ਪੋਸਟ ਕਰਨ ਦਾ ਅਗਰ ਤੁਹਾਨੂੰ ਦੱਸੀਏ ਕਿ ਕੀ ਮਕਸਦ ਹੈ, ਉਹ ਇਹੀ ਹੈ ਕਿ ਅਰਦਾਸਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਕੰਮ ਕਰ ਸਕਦੀਆਂ ਨੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ ਉੱਪਰ, ਜਿਸ ਤੋਂ ਬਾਅਦ ਉਹਨਾਂ ਨੂੰ ਅਪੀਲ ਕਰਨੀ ਪੈਂਦੀ ਹੈ, ਰਿਕੁਐਸਟ ਕਰਨੀ ਪੈਂਦੀ ਹੈ ਕਿ ਅਗਰ ਤੁਸੀਂ ਵਾਕਈ ਰਾਜਵੀਰ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਘਰੇ ਬੈਠ ਕੇ ਹੀ ਉਹਨਾਂ ਦੇ ਲਈ ਅਰਦਾਸਾਂ ਕਰੋ। ਹਜੇ ਵੀ ਅਗਰ ਅਸੀਂ ਗੱਲ ਕਰੀਏ ਤਾਂ ਸੋਹਾਣਾ ਸਾਹਿਬ ਦੇ ਵਿੱਚ ਹਜੇ ਵੀ ਪਾਠ ਹੋ ਰਿਹਾ Rajvir Jawanda ਦੇ ਲਈ ਔਰ ਇੱਥੇ ਵੀ ਬਹੁਤ ਸਾਰੇ ਲੋਕ ਪਹੁੰਚ ਰਹੇ ਨੇ ਦੇਗ ਲੈ ਕੇ। ਫਤਿਹਗੜ੍ਹ ਸਾਹਿਬ ਤੋਂ ਸਵੇਰ ਇੱਕ ਟੀਮ ਆਈ ਹੋਈ ਸੀਗੀ ਜਿਹੜੇ ਸਪੈਸ਼ਲੀ ਅਰਦਾਸ ਕਰਕੇ ਇੱਥੇ ਕੜਾਹ ਪ੍ਰਸ਼ਾਦ ਲੈ ਕੇ ਆਏ ਨੇ। ਸੋ ਹਰ ਕੋਈ ਜੋ ਹੈ ਦੁਆਵਾਂ ਦੇ ਰਿਹਾ ਹੈ, ਹਰ ਕੋਈ ਜੋ ਹੈ ਅਰਦਾਸਾਂ ਕਰ ਰਿਹਾ Rajvir Jawanda ਦੇ ਲਈ, ਤਾਂ ਕਿ ਰਾਜਵੀਰ ਜੋ ਨੇ ਉਹ ਜਲਦ ਤੋਂ ਜਲਦ ਠੀਕ ਹੋ ਜਾਣ, ਕਿਉਂਕਿ ਬਹੁਤ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਸੀਗੇ, ਸਭ ਨੂੰ ਪਤਾ ਹੈ।
ਔਰ ਇੱਕ ਵੱਡੀ ਤੁਹਾਨੂੰ ਹੋਰ ਅਪਡੇਟ ਦੇ ਦਿੰਦੇ ਆ ਕਿ ਰਾਜਵੀਰ ਦਾ ਜਿੱਥੇ ਐਕਸੀਡੈਂਟ ਹੋਇਆ ਹੈ, ਉੱਥੇ ਅੱਜ ਇੱਕ ਕਿਸੇ ਹੋਰ ਦਾ ਵੀ ਸੇਮ ਜਗ੍ਹਾ ਤੇ ਐਕਸੀਡੈਂਟ ਹੋਇਆ, ਜੋ ਸਾਨੂੰ ਸੋਰਸਸ ਤੋਂ ਖਬਰ ਪਤਾ ਲੱਗੀ ਹੈ ਕਿ ਉਹੀ ਸਪੌਟ ਤੇ ਸੇਮ ਅੱਜ ਇੱਕ ਹੋਰ ਐਕਸੀਡੈਂਟ ਹੋਇਆ, ਉਹ ਵੀ ਬਹੁਤ ਭਿਆਨਕ ਹੋਇਆ। ਸੋ ਕਿਤੇ ਨਾ ਕਿਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਚੰਗੀ ਨਹੀਂ ਹੈਗੀ ਖਬਰ, ਕਿਉਂਕਿ ਆਪਣਾ ਰਾਜਵੀਰ ਜੋ ਹੈ ਉਹ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਔਰ ਵੈਂਟੀਲੇਟਰ ਸਪੋਰਟ ਤੇ ਹੈ, ਤੇ ਉਮੀਦ ਕਰਦੇ ਹਾਂ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਜਿਹੜੀਆਂ ਨੇ ਉਹ ਰਾਜਵੀਰ ਨੂੰ ਜਲਦ ਤੋਂ ਜਲਦ ਠੀਕ ਕਰਨਗੀਆਂ, ਕਿਉਂਕਿ ਹੁਣ ਤਾਂ ਵਾਕਿਆ ਦੇ ਵਿੱਚ ਹੀ ਸਾਰਿਆਂ ਨੂੰ ਐਦਾਂ ਹੋ ਰਿਹਾ ਕਿ ਹੁਣ ਰਾਜਵੀਰ ਦੀ ਬਸ ਪੋਜ਼ਿਟਿਵ ਕੋਈ ਰਿਪੋਰਟ ਆ ਜਾਏ ਤੇ ਸਾਰੇ ਜੋ ਨੇ ਆਪੋ ਆਪਣੇ ਘਰੀ ਜਾਣ ਔਰ ਰਾਜਵੀਰ ਵੀ ਆਪਣੇ ਘਰੀ ਜਾਏ, ਕਿਉਂਕਿ ਰਾਜਵੀਰ ਦੀ ਸਟੇਜ ਰਾਜਵੀਰ ਨੂੰ ਉਡੀਕ ਰਹੀ ਹੈ, ਰਾਜਵੀਰ ਦਾ ਮਾਈਕ, ਰਾਜਵੀਰ ਦੀ ਫੋਕ ਗਾਇਕੀ ਰਾਜਵੀਰ ਨੂੰ ਉਡੀਕ ਰਹੀ, ਕਿਉਂਕਿ ਪੰਜਾਬੀ ਇੰਡਸਟਰੀ ਦਾ ਇੱਕ ਇਕਲੌਤਾ ਆਰਟਿਸਟ ਹੈ ਇਹ ਜਿਸ ਦੀ ਅਸੀਂ ਸ਼ਾਇਦ ਕਦੀ ਕੰਟਰੋਵਰਸੀ ਸੁਣੀ ਹੋਵੇ, ਤੇ ਗਾਣਿਆਂ ਨੂੰ ਲੈ ਕੇ ਤਾਂ ਬਿਲਕੁਲ ਵੀ ਨਹੀਂ, ਔਰ ਉੱਦਾਂ ਵੀ ਕਦੇ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ Rajvir Jawanda ਦੀ। ਲੇਕਿਨ ਇਹ ਜੋ ਹਾਦਸਾ ਹੋਇਆ ਇਹ ਹੋਣਾ ਨਹੀਂ ਚਾਹੀਦਾ ਸੀ।